ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਉੱਪਰ। ਅੱਜ ਅਸੀਂ ਪੜਾਂਗੇ Closing Price Order Block ਕੀ ਹੁੰਦਾ ਹੈ। ਜਿਵੇਂ ਆਪਾਂ ਲਾਸਟ ਕਲਾਸਾਂ ਦੇ ਵਿੱਚ ਪੜਿਆ ਕਿ order block ਕੀ ਹੁੰਦਾ ਹੈ, ਕੀ ਹੁੰਦੀ ਹੈ ਫੇਅਰ ਵੈਲਿਊ ਗੈਪ, ਕਿੱਥੇ ਫੇਅਰ ਵੈਲਿਊ ਗੈਪ ਹੋਊਗੀ ਤਾਂ ਸਾਡਾ ਜਿਹੜਾ order block ਆ ਉਹ ਵੈਲਿਡ order block ਹੋਊਗਾ, ਕਿਹੜਾ order block ਇਨਵੈਲਿਡ ਹੋਊਗਾ। ਅੱਜ ਅਸੀਂ ਚੱਲਦੇ ਹਾਂ Closing Price Order Block, ਕਿਉਂਕਿ order block ਕਈ ਤਰ੍ਹਾਂ ਦੇ ਹੁੰਦੇ ਆ, order block ਇੱਕ ਕਿਸਮ ਦੇ ਨਹੀਂ ਹੁੰਦੇ। ਅਸੀਂ ਹਰ ਇੱਕ ਤਰ੍ਹਾਂ ਦੇ order block ਸਿੱਖਣੇ ਆ ਤਾਂ ਕਿ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ order block ਮਿਲੇ, ਉੱਥੋਂ ਅਸੀਂ ਆਪਣੀ entry ਨੂੰ ਪਲਾਨ ਕਰ ਪਾਈਏ। Closing Price Order Block ਦੇ ਨਾਮ ਤੋਂ ਤੁਹਾਨੂੰ ਜੱਜਮੈਂਟ ਹੁੰਦੀ ਹੋਊਗੀ ਵੀ ਇਹ ਜਿਹੜਾ order block ਆ ਇੱਕ ਕਲੋਜ਼ਿੰਗ ਪ੍ਰਾਈਸ ਨੂੰ ਰਿਪਰੈਜ਼ੈਂਟ ਕਰਦਾ ਹੈ, ਕਲੋਜ਼ਿੰਗ ਪ੍ਰਾਈਸ ਤੇ ਹੀ ਇਹ ਬਣੂਗਾ। ਹੁਣ ਅਸੀਂ ਦੇਖਦੇ ਹਾਂ ਵੀ ਇਹਦਾ ਬਣਨ ਦਾ ਟਾਈਮ ਕਿਹੜਾ ਹੈ। ਆਪਾਂ stock market ਦੀ ਗੱਲ ਕਰੀਏ ਤਾਂ stock market ਦਾ ਜਿਹੜਾ ਖੁੱਲਣ ਦਾ ਸਮਾਂ ਹੈ ਸਵਾ ਨੌ ਵਜੇ ਤੋਂ ਲੈ ਕੇ ਤਕਰੀਬਨ ਆਪਾਂ ਸਾਢੇ ਤਿੰਨ ਵਜੇ ਤੱਕ ਮਾਰਕੀਟ ਚੱਲਦੀ ਆ। ਆਪਾਂ ਸਵਾ ਕੁ ਤਿੰਨ ਵਜੇ ਤੱਕ ਹੀ ਆਪਣੀਆਂ ਐਂਟਰੀਆਂ ਨੂੰ ਕਲੋਜ਼ ਕਰ ਦਿੰਦੇ ਆ, ਠੀਕ ਆ, ਅੱਜ ਦੇ ਦਿਨ ਦੇ ਲਈ ਜਿਹੜੀ ਬਾਏ ਸੈਲ ਕਰਦੇ ਆ। ਬਟ ਮਾਰਕੀਟ ਕਲੋਜ਼ ਹੁੰਦੀ ਹੁੰਦੀ ਸਾਢੇ ਤਿੰਨ ਵਜੇ ਤੱਕ ਬਿਲਕੁਲ ਬੰਦ ਹੋ ਜਾਂਦੀ ਹੈ। ਅੱਜ ਅਸੀਂ ਦੇਖਾਂਗੇ ਕਿ ਜਿਹੜਾ Closing Price Order Block ਆ ਇਹ ਕਿੱਥੇ ਬਣਦਾ ਹੈ ਤੇ ਕਿਵੇਂ ਬਣਦਾ, ਕੀ ਇਹਦੀ ਕੰਡੀਸ਼ਨ ਹੁੰਦੀ ਹੈ, ਕੱਲ ਦੇ ਦਿਨ ਦੇ ਲਈ ਇਹ ਸਾਡੇ ਲਈ ਕੀ ਕੰਮ ਦਾ ਹੋ ਸਕਦਾ ਅੱਜ ਦਾ Closing Price Order Block। ਅਸੀਂ ਕੀ ਦੇਖਣਾ ਵੀ ਮੰਨ ਲਓ ਅੱਜ ਦੇ ਦਿਨ ਦੇ ਵਿੱਚ ਮਾਰਕੀਟ ਅਪ ਗਈ ਜਾਂ ਡਾਊਨ ਗਈ, ਥੋੜਾ ਟਾਈਮ ਅਪ ਗਈ ਡਾਊਨ ਗਈ, ਸਾਢੇ ਤਿੰਨ ਵਜੇ ਸਵਾ ਤਿੰਨ ਵਜੇ ਮਾਰਕੀਟ ਨੇ ਇੱਕ ਕੈਂਡਲ ਬਣਾ ਦਿੱਤੀ, ਆਹ ਵਾਲੀ ਲਾਸਟ ਕੈਂਡਲ। ਇਸ ਕੈਂਡਲ ਨੂੰ ਅਸੀਂ ਪੂਰੀ ਦੀ ਪੂਰੀ ਨੂੰ ਮਾਰਕ ਕਰ ਲੈਣਾ। ਲਾਸਟ ਪੰਦਰਾਂ ਮਿੰਟ, ਲਾਸਟ ਪੰਦਰਾਂ ਮਿੰਟ ਦੀ ਕੈਂਡਲ ਨੂੰ ਅਸੀਂ ਪੂਰੀ ਦੀ ਪੂਰੀ ਕੈਂਡਲ ਨੂੰ ਮਾਰਕ ਕਰ ਲੈਣਾ। ਮਾਰਕ ਕਰਕੇ ਇੱਥੇ ਰੈਕਟੈਂਗਲ ਲਗਾ ਕੇ ਅਸੀਂ ਕੱਲ ਦੇ ਦਿਨ ਦੀ ਵੇਟ ਕਰਾਂਗੇ। ਕੱਲ ਦੇ ਦਿਨ ਦੀ ਅਸੀਂ ਇਸ ਤੋਂ ਦੇਖਾਂਗੇ ਵੀ ਸਾਨੂੰ ਕੋਈ entry ਮਿਲੂਗੀ ਤੇ ਕਿੱਥੋਂ ਤੱਕ ਦਾ ਸਾਡਾ ਟਾਰਗੇਟ ਹੋਊਗਾ, ਕਿੱਥੇ ਅਸੀਂ stop loss ਲਾਉਣਾ। ਮੀਨਜ਼ ਅਸੀਂ ਅੱਜ ਜਿੱਥੇ ਮਾਰਕੀਟ ਬੰਦ ਹੋਈ ਸਵਾ ਤਿੰਨ ਵਜੇ ਤੋਂ ਲੈ ਕੇ ਸਾਢੇ ਤਿੰਨ ਦੇ ਵਿੱਚ ਵਿੱਚ ਜਿਹੜੀ ਲਾਸਟ ਕੈਂਡਲ ਬਣੀ ਅੱਜ, ਉਹਨੂੰ ਤੁਸੀਂ ਮਾਰਕ ਕਰਕੇ ਰੱਖ ਲੈਣਾ ਅੱਜ ਹੀ ਜਦੋਂ ਹੀ ਮਾਰਕੀਟ ਬੰਦ ਹੋਈ ਹੈ। ਜਿਵੇਂ ਮਾਰਕੀਟ ਬੰਦ ਹੋਈ ਜਾਂ ਫਿਰ ਤੁਸੀਂ ਅੱਜ ਸਵੇਰੇ ਕੱਲ੍ਹ ਨੂੰ ਮਾਰਨਿੰਗ ਨੌ ਵਜੇ ਜਦੋਂ ਮਾਰਕੀਟ ਦੇ ਵਿੱਚ ਪ੍ਰੀ ਮਾਰਕੀਟ ਨੂੰ ਵੇਖਣ ਬੈਠੋਗੇ ਤਾਂ ਉਸ ਟਾਈਮ ਵੀ ਕੱਲ੍ਹ ਦੇ ਦਿਨ ਦੀ ਜਿਹੜਾ ਕੱਲ੍ਹ ਬੀਤ ਚੁੱਕਿਆ ਉਸ ਦਿਨ ਦੀ ਲਾਸਟ ਕੈਂਡਲ ਪੰਦਰਾਂ ਮਿੰਟ ਦੀ ਉਹਨੂੰ ਮਾਰਕ ਕਰਕੇ ਰੱਖ ਲੈਣਾ। ਉਹਨੂੰ ਬੋਲਦੇ ਆ ਜੀ Closing Price Order Block, ਜਿੱਥੇ ਅੱਜ ਦਾ ਪ੍ਰਾਈਸ ਕਲੋਜ਼ ਹੋਇਆ ਹੈ। ਇਹਦੇ ਉੱਤੋਂ ਬਹੁਤ ਵਧੀਆ ਐਂਟਰੀਆਂ ਮਿਲਦੀਆਂ। ਹਰ ਰੋਜ਼ ਮਾਰਕੀਟ ਇੱਥੋਂ ਹੀ ਸਪੋਰਟ ਲੈ ਕੇ ਜਾਂ ਰੈਜ਼ਿਸਟੈਂਸ ਲੈ ਕੇ ਮਾਰਕੀਟ ਅਪ ਜਾਂ ਡਾਊਨ ਜਾਂਦੀ ਆ। ਹੁਣ ਅਸੀਂ ਦੇਖਣਾ ਵੀ ਕਈ ਵਾਰੀ ਕੀ ਹੁੰਦਾ ਏ, ਆ ਮਾਰਕੀਟ ਆ ਜਿਹੜੀ ਕੈਂਡਲ ਬਣੀ ਆ ਸਵਾ ਤਿੰਨ ਤੋਂ ਲੈ ਕੇ ਤਿੰਨ ਪੰਦਰਾਂ ਤੋਂ ਸਾਢੇ ਤਿੰਨ ਵਜੇ ਵਾਲੀ ਕੈਂਡਲ ਆਈ। ਬਟ ਸਮ ਟਾਈਮ ਕੀ ਹੁੰਦਾ ਹੈ, ਜਿਹੜੀ ਲਾਸਟ ਵਾਲੀ ਕੈਂਡਲ ਹੁੰਦੀ ਆ ਉਹ ਬਹੁਤ ਛੋਟੀ ਬਣ ਜਾਂਦੀ ਹੈ, ਇਨਸਾਈਡ ਕੈਂਡਲ ਬਣ ਜਾਂਦੀ ਹੈ ਇਦਾਂ। ਸਾਢੇ ਤਿੰਨ ਵਾਲੀ ਜਿਹੜੀ ਸਵਾ ਤਿੰਨ ਤੋਂ ਸਾਢੇ ਤਿੰਨ ਵਾਲੀ ਪੰਦਰਾਂ ਮਿੰਟ ਵਾਲੀ ਕੈਂਡਲ ਹੋਊਗੀ। ਉਸ ਕੰਡੀਸ਼ਨ 'ਚ ਅਸੀਂ ਕੀ ਕਰਨਾ ਹੈ? ਉਸ ਕੰਡੀਸ਼ਨ 'ਚ ਅਸੀਂ ਛੋਟੀ ਕੈਂਡਲ ਨੂੰ ਮਾਰਕ ਨਹੀਂ ਕਰਨਾ। ਮੈਂ ਜਿਵੇਂ ਤੁਹਾਨੂੰ ਲਾਸਟ ਜੋ ਵੀ ਕਲਾਸਾਂ ਆਪਣੀਆਂ ਹੋਈਆਂ ਉਹਦੇ ਵਿੱਚ ਸਮਝਾਇਆ ਕਿ ਜਿਹੜੀ ਵੀ ਇਨਸਾਈਡ ਕੈਂਡਲ ਹੋਊਗੀ ਉਹ ਸਾਡੇ ਲਈ ਹੋਈ ਨਾ ਹੋਈ ਇੱਕ ਬਰਾਬਰ ਆ, ਉਹਦਾ ਕੋਈ ਮੀਨਿੰਗ ਨਹੀਂ। ਅਸੀਂ ਸਿਰਫ ਉਸ ਤੋਂ ਪਹਿਲਾਂ ਵਾਲੀ ਜਿਹੜੀ ਪੁਰਾਣੀ ਕੈਂਡਲ ਆ ਉਹਨੂੰ ਦੇਖਣਾ ਹੈ। ਪ੍ਰੀਵੀਅਸ ਕੈਂਡਲ ਨੂੰ ਫਿਰ ਚੈੱਕ ਕਰਾਂਗੇ ਜਦੋਂ ਅਗਲੀ ਕੈਂਡਲ ਇਨਸਾਈਡ ਕੈਂਡਲ ਹੋਊਗੀ। ਇਹਨੂੰ ਦੇਖਣਾ, ਇਹਦੇ ਪੂਰੇ ਦੇ ਪੂਰੇ ਪ੍ਰਾਈਸ ਨੂੰ ਨਾਪ ਲੈਣਾ। ਜਦੋਂ ਸਾਡੇ ਕੋਲ ਤਿੰਨ ਪੰਦਰਾਂ ਤੋਂ ਤਿੰਨ ਸਾਢੇ ਤਿੰਨ ਵਾਲੀ ਜਿਹੜੀ ਕੈਂਡਲ ਹੋਊਗੀ ਉਹ ਇਨਸਾਈਡ ਕੈਂਡਲ ਹੋਊਗੀ, ਉਸ ਟਾਈਮ ਅਸੀਂ ਤਿੰਨ ਤੋਂ ਤਿੰਨ ਵਜੇ ਤੋਂ ਤਿੰਨ ਪੰਦਰਾਂ ਵਾਲੀ ਜਿਹੜੀ ਕੈਂਡਲ ਹੋਊਗੀ ਉਹਨੂੰ ਮਾਰਕ ਕਰ ਲੈਣਾ, ਉਸ ਤੋਂ ਪਹਿਲਾਂ ਵਾਲੀ, ਠੀਕ ਹੈ। ਜਿਹੜੀ ਵੀ ਪ੍ਰਾਈਸ ਦੇ ਉੱਪਰ ਸਾਨੂੰ ਲੱਗਦਾ ਏ ਵੀ ਮੂਹਰੇ ਇਨਸਾਈਡ ਕੈਂਡਲ ਆ, ਤਾਂ ਉਸ ਤੋਂ ਪਹਿਲਾਂ ਵਾਲੀ ਪੂਰੀ ਕੈਂਡਲ ਨੂੰ ਮਾਰਕ ਕਰ ਲਾਂਗੇ। ਇਸ ਚੀਜ਼ ਨੂੰ ਦਿਮਾਗ ਦੇ ਵਿੱਚ ਰੱਖਣਾ ਹੈ, ਛੋਟੀ ਕੈਂਡਲ ਨੂੰ ਮਾਰਕ ਕਰਕੇ ਨਹੀਂ ਬੈਠਣਾ। ਹੁਣ ਅਸੀਂ ਦੇਖਾਂਗੇ ਵੀ ਇਹਦੇ ਵਿੱਚ ਸਾਡੀ entry ਕਿਵੇਂ ਬਣੂਗੀ। ਮਾਰਕ ਤਾਂ ਅਸੀਂ ਕਰ ਲਿਆ, ਕੰਡੀਸ਼ਨ ਸਾਨੂੰ ਪਤਾ ਲੱਗ ਗਈ ਵੀ ਆਹ ਦੋ ਕੈਂਡਲਾਂ ਦੇ ਸਿਨੈਰੀਓ ਹੋ ਸਕਦਾ ਹੈ, ਇਹਦੇ ਵਿੱਚੋਂ ਅਸੀਂ ਕਿਹੜੀ ਨੂੰ ਲੈ ਕੇ ਚੱਲਾਂਗੇ। ਇੱਥੇ ਅਸੀਂ ਮਾਰਕ ਕਰਕੇ ਬੈਠ ਗਏ। stock market ਜਿਵੇਂ ਤੁਹਾਨੂੰ ਪਤਾ ਵੀ ਹਮੇਸ਼ਾ ਗੈਪ ਅਪ ਜਾਂ ਗੈਪ ਡਾਊਨ ਹੀ ਖੁੱਲਦੀ ਹੈ। ਜਦੋਂ ਤਾਂ ਮਾਰਕੀਟ ਗੈਪ ਅਪ ਖੁੱਲੂਗੀ ਉਸ ਟਾਈਮ ਵੀ ਆਪਾਂ ਨੂੰ ਇਹ ਤੋਂ entry ਮਿਲੂਗੀ, ਜਦੋਂ ਮਾਰਕੀਟ ਗੈਪ ਡਾਊਨ ਖੁੱਲੂਗੀ ਉਸ ਟਾਈਮ ਵੀ ਆਪਾਂ ਨੂੰ ਇਹ ਤੋਂ entry ਮਿਲੂਗੀ। ਸਮ ਟਾਈਮ ਮਾਰਕੀਟ ਫਲੈਟ ਖੁੱਲਦੀ ਆ, ਇਸ ਪ੍ਰਾਈਸ ਦੇ ਵਿੱਚ ਵੀ ਖੁੱਲ ਸਕਦੀ ਆ। ਉੱਥੋਂ ਕਿਵੇਂ entry ਕਰਨੀ ਆ ਉਹ ਵੀ ਆਪਾਂ ਅੱਜ ਦੀ ਕਲਾਸ ਦੇ ਵਿੱਚ ਸਿੱਖਾਂਗੇ। ਜਿਵੇਂ ਦੇਖੋ ਕਿ ਮਾਰਕੀਟ ਗੈਪ ਅਪ ਖੁੱਲ ਗਈ, ਗੈਪ ਅਪ ਖੁੱਲ ਗਈ, ਸੌ ਪੁਆਇੰਟ, ਦੋ ਸੌ ਪੁਆਇੰਟ, ਤਿੰਨ ਸੌ ਪੁਆਇੰਟ, ਜਿੰਨਾ ਵੀ ਮਾਰਕੀਟ ਗੈਪ ਅਪ ਜਦੋਂ ਵੀ ਖੁੱਲੂਗੀ ਉਸ ਟਾਈਮ ਅਸੀਂ ਕੀ ਦੇਖਣਾ ਕਿ ਮਾਰਕੀਟ ਗੈਪ ਅਪ ਖੁੱਲ ਕੇ ਸਵਿੰਗ ਬਣਾਵੇ ਜਾਂ ਜਿਵੇਂ ਵੀ ਨੀਚੇ ਆਵੇ, ਅਸੀਂ ਸਾਡਾ ਕਲੋਜ਼ਿੰਗ ਪ੍ਰਾਈਸ order block ਤੱਕ ਇਹ ਪ੍ਰਾਈਸ ਆਵੇ, ਉਸ ਤੋਂ ਬਾਅਦ ਅਸੀਂ ਬਾਏ ਦੀ entry ਦੇਖਾਂਗੇ। ਇੱਥੋਂ ਅਸੀਂ ਬਾਏ ਦੀ entry ਦੇਖਾਂਗੇ, ਮੀਨਸ ਕਾਲ ਬਾਏ ਤੁਸੀਂ ਕਰ ਸਕਦੇ ਹੋ ਇੱਥੋਂ। ਜਦੋਂ ਮਾਰਕੀਟ ਗੈਪ ਅਪ ਖੁੱਲੀ ਹੋਵੇ ਤਾਂ ਸਾਡੇ ਕਲੋਜ਼ਿੰਗ ਪ੍ਰਾਈਸ order block ਆ ਜਿਹੜਾ ਇਹ ਸਾਡੇ ਲਈ ਸਪੋਰਟ ਦਾ ਕੰਮ ਕਰੂਗਾ, ਠੀਕ ਹੈ। ਇੱਥੋਂ ਸਪੋਰਟ ਲੈ ਕੇ ਦੁਬਾਰਾ ਪ੍ਰਾਈਸ ਉੱਪਰ ਜਾਊਗਾ। ਹੁਣ ਅਸੀਂ ਗੱਲ ਕਰਦੇ ਹਾਂ ਵੀ ਜੇ ਇਹੀ ਮਾਰਕੀਟ ਸਾਡੀ ਗੈਪ ਅਪ ਨਾ ਖੁੱਲੇ, next day, very next day gap down ਖੁੱਲ ਜਾਵੇ, ਗੈਪ ਡਾਊਨ ਖੁੱਲ ਗਈ ਸੌ ਪੁਆਇੰਟ। ਫਿਰ ਇਸ ਸਿਨੈਰੀਓ ਦੇ ਵਿੱਚ ਅਸੀਂ ਕੀ ਕਰਾਂਗੇ? ਦੋਨੋਂ ਸਿਨੈਰੀਓ ਦੇ ਵਿੱਚ ਸਾਡੇ ਕੋਲੇ entry ਤਾਂ ਬਣਨੀ ਬਣਨੀ ਹੈ। ਜਦੋਂ ਗੈਪ ਡਾਊਨ ਖੁੱਲ ਗਈ ਤਾਂ ਅਸੀਂ ਦੇਖਾਂਗੇ ਵੀ ਮਾਰਕੀਟ ਗੈਪ ਡਾਊਨ ਖੁੱਲ ਗਈ, ਮਾਰਕੀਟ ਘੁੰਮ ਘਮਾ ਕੇ ਟਾਈਮ ਸਪੈਂਡ ਕਰਕੇ ਆਪਣਾ ਸਾਡੇ order block ਦੇ ਵਿੱਚ ਆਵੇ। ਜਦੋਂ ਵੀ ਮਾਰਕੀਟ ਸਾਡੇ order block ਦੇ ਵਿੱਚ ਆਊਗੀ, ਉੱਥੋਂ ਅਸੀਂ ਇੱਦਾਂ ਅਸੀਂ ਸੈੱਲ ਦੀ entry ਕਰਾਂਗੇ ਡਾਊਨ ਸਾਈਡ ਨੂੰ, ਜਾਂ ਫਿਰ ਅਸੀਂ ਪੁੱਟ ਬਾਏ ਕਰਾਂਗੇ, ਡਾਊਨ ਸਾਈਡ ਦੀ entry ਦੇਖਾਂਗੇ। ਜਦੋਂ ਵੀ ਸਾਡੇ ਕੋਲ ਮਾਰਕੀਟ ਗੈਪ ਡਾਊਨ ਖੁੱਲ ਕੇ ਦੁਬਾਰਾ ਸਾਡੇ ਕਲੋਜ਼ਿੰਗ ਪ੍ਰਾਈਸ order block ਦੇ ਵਿੱਚ ਆਊਗੀ, ਇੱਥੋਂ ਮਾਰਕੀਟ ਦੇ ਡਾਊਨ ਆਉਣ ਦੇ ਚਾਂਸ। ਠੀਕ ਹੈ, ਟਾਰਗੇਟ, stop loss ਜਿਵੇਂ ਮੈਂ ਤੁਹਾਨੂੰ ਸਿਖਾਇਆ ਏ, ਉਵੇਂ ਤੁਸੀਂ ਲਗਾ ਕੇ ਰੱਖਣਾ ਏ। ਇਹ ਇੱਕ ਸੈਟਅਪ ਆਪਣਾ ਕਲੋਜ਼ਿੰਗ ਪ੍ਰਾਈਸ order block ਦਾ। ਇਹਦੇ ਵਿੱਚ ਅਸੀਂ ਕੀ ਦੇਖਣਾ ਹੈ? ਲਾਸਟ ਪੰਦਰਾਂ ਮਿੰਟ ਦੀ ਕੈਂਡਲ ਚੈੱਕ ਕਰਨੀ ਆ, ਉਹਨੂੰ ਮਾਰਕ ਕਰਕੇ ਰੱਖ ਲੈਣਾ। ਜੇ ਮਾਰਕੀਟ ਗੈਪ ਅਪ ਖੁੱਲੀ ਤਾਂ ਇੱਥੋਂ ਸਪੋਰਟ ਲੈ ਕੇ ਮਾਰਕੀਟ ਫਿਰ ਦੁਬਾਰਾ ਉੱਪਰ ਜਾਊਗੀ। ਜੇ ਮਾਰਕੀਟ ਗੈਪ ਡਾਊਨ ਖੁੱਲੀ ਤਾਂ ਇਹਨੂੰ ਐਜ਼ ਅ ਰੈਜ਼ਿਸਟੈਂਸ ਮੰਨਾਂਗੇ ਅਸੀਂ ਕਿ ਇੱਥੋਂ ਮਾਰਕੀਟ ਡਾਊਨ ਆ ਸਕਦੀ ਹੈ ਦੁਬਾਰਾ। ਇਦਾਂ ਅਸੀਂ ਕਲੋਜ਼ਿੰਗ ਪ੍ਰਾਈਸ order block ਦੇ ਬੇਸ ਦੇ ਉੱਪਰ entry ਬਣਾ ਕੇ ਵਧੀਆ ਆਪਣੀ entry ਦੇ ਵਿੱਚੋਂ ਪ੍ਰੋਫਿਟ ਲੈ ਸਕਦੇ ਹਾਂ। S M C ਜਾਂ ਫਿਰ I C T ਦੇ ਹੋਰ ਸੈਟਅਪ ਸਿੱਖਣ ਦੇ ਲਈ, ਐਡਵਾਂਸ ਲੈਵਲ ਦੀ ਨੌਲੇਜ ਲੈਣ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓਜ਼ ਨੂੰ ਲਾਈਕ ਕਰਕੇ ਆਪਣੇ ਫਰੈਂਡਸ ਐਂਡ ਫੈਮਿਲੀ ਦੇ ਨਾਲ ਸ਼ੇਅਰ ਕਰਿਆ ਕਰੋ ਜੋ stock market ਦੇ ਵਿੱਚ ਕੰਮ ਕਰਦੇ ਆ। ਐਂਡ ਉਹ ਮੈਨੂੰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਹੋਰ ਨੈਕਸਟ ਕਿਹੜਾ ਸੈਟਅਪ ਚਾਹੀਦਾ ਏ, ਉਸ ਦੇ ਉੱਪਰ ਹੀ ਮੈਂ ਵੀਡੀਓ ਬਣਾ ਦਾਂਗੀ ਤੁਹਾਡੇ ਲਈ।